ਲੋ ਬਾਈ, ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦੇ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਵਧੀਆ, ਤੇ ਤੁਹਾਨੂੰ ਪਤਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਜੀ। ਸੋ ਉਹਦੇ ਵਿੱਚ ਸਾਰੇ ਆਪਣਾ ਕੰਮੀ ਕੰਮ ਲੱਗੇ ਹੋਏ ਜੀ, ਕਿਉਂਕਿ ਸਾਡੇ ਤੋਂ ਉਰੇ ਸੱਤ ਅੱਠ ਕਿਲੋਮੀਟਰ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਆ ਜਿਹੜਾ ਪੈਂਦਾ ਜੀ। ਸੋ ਉਸ ਕਰਕੇ ਤੁਹਾਨੂੰ ਪਤਾ ਵੀ ਸਾਰੇ ਆਪਣੀ ਆਪਣੀ ਸੇਵਾ ਕਰ ਰਹੇ ਆ, ਲੰਗਰ ਚੱਲ ਰਹੇ ਆ, ਸਾਡੇ ਗਰਾਊਂਡ ਦੇ ਲਾਗ ਵੀ ਲੰਗਰ ਚੱਲ ਰਿਹਾ। ਸਾਡਾ ਜਿਹੜਾ ਪਿੰਡ ਆ, ਅਸੀਂ ਵੀ ਕੱਲ੍ਹ ਸ੍ਰੀ ਚਮਕੌਰ ਸਾਹਿਬ ਲੰਗਰ ਲਾ ਕੇ ਆਏ ਆ, ਸ੍ਰੀ ਫਤਿਹਗੜ੍ਹ ਸਾਹਿਬ ਵੀ ਲੰਗਰ ਚੱਲਣਾ ਹੈ ਜੀ। ਸੋ ਜਿੰਨਾ ਕੁ ਜਿਹਤੇ ਸਰਦਾ ਏ ਉਹ ਆਪਣੀ ਹਰੇਕ ਸੇਵਾਵਾਂ ਕਰ ਰਿਹਾ ਹੈ, ਕਿਉਂਕਿ ਤੁਹਾਨੂੰ ਪਤਾ ਵੀ ਹੈ ਪੰਦਰਾਂ ਦਿਨ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਪੂਰਾ ਪਰਿਵਾਰ ਹੈ ਉਹ ਵਾਰਤਾ ਤਾ। ਸੋ ਸੋਚ ਕੇ ਵੀ ਕਈ ਗੱਲਾਂ ਦਿਲ ਕੰਬਦਾ ਵੀ ਵਾਹਿਗੁਰੂ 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 ਵੀ ਆਪਣੇ ਆਪੇ ਮੁੱਖ 'ਤੇ ਨਿਕਲਦਾ। ਅਤੇ ਲੋ ਜੀ, ਬਾਕੀ ਚੱਲ ਰਿਹਾ ਕੰਮ, ਐਤਵਾਰ ਦਾ ਦਿਨ ਹੈ ਜੀ। ਅਤੇ ਬੱਚੇ ਹਾਲੇ ਤੱਕ ਵੀ ਮੈਂ ਵੀ ਤੁਹਾਨੂੰ ਖੁਦ ਕਹਿੰਦਾ ਵੀ ਕੱਲ੍ਹ ਸੇਵਾ ਹੀ ਕਰਕੇ ਆਇਆ ਸ੍ਰੀ ਚਮਕੌਰ ਸਾਹਿਬ ਵੀ ਮੱਥਾ ਨਹੀਂ ਟੇਕ ਹੋਇਆ, ਅਤੇ ਅੱਜ ਸ਼ਾਮ ਨੂੰ ਜਾਣ ਦੀ ਸਲਾਹ ਹੈ ਜੀ। ਕਿਉਂਕਿ ਸ਼ਾਮ ਨੂੰ ਜਾਣ ਦਾ ਵੀ ਮਤਲਬ ਇਹ ਹੈ ਵੀ ਕੁਛ ਤਾਂ ਸੰਗਤ ਘੱਟ ਹੁੰਦੀ ਹੈ, ਸੋ ਜਿਹੜਾ ਨਮਸਤਕ ਆ ਗੁਰੂ ਸਾਹਿਬ ਨੂੰ ਕਰਨਾ ਵੀ ਉਹ ਐਨ ਪੂਰਾ ਆਰਾਮ ਨਾਲ ਉੱਥੇ ਬੰਦਾ ਬੈਠ ਵੀ ਸਕਦਾ ਦੋ ਮਿੰਟ, ਸੋ ਵੀ ਸਹੀ ਢੰਗ ਦੇ ਨਾਲ ਮੱਥਾ ਟੇਕ ਹੋ ਜਾਂਦਾ, ਕਿਉਂਕਿ ਬੱਚੇ ਆ ਭੀੜ ਦੇ ਵਿੱਚ ਲਿਜਾ ਨਹੀਂ ਸਕਦੇ। ਅਤੇ ਇਹ ਜਾਣਾ ਜੀ ਸ਼ਾਮ ਨੂੰ, ਇਹ ਵੀ ਕੱਲ੍ਹ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਅਤੇ ਅੱਜ ਹੈ ਜੀ ਸੰਡੇ, ਅੱਜ ਚੱਲ ਰਿਹਾ ਜੀ ਪਰਮਰ ਜਸ਼ਨ ਦੀ ਨੁਹਾਈ ਹੋਈ ਹੈ ਅਤੇ ਇਹਨਾਂ ਨੇ ਵੀ ਤਿਆਰ ਹੋਣਾ ਜੀ। ਫਿਰ ਪਹਿਲਾਂ ਤੁਹਾਨੂੰ ਮੈਂ ਬੰਦਿਆਂ ਨਾਲੇ ਮਿਲਾਉਂਦਾ ਜੀ, ਮਿਲੋ ਦੋਹਾਂ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆਹ ਬੰਦੇ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ।
ਬਾਈ। ਬੰਦੇ ਦੇ ਨਾ ਜਿਹੜੀ ਮੈਂ ਅਸਲੀ ਚੀਜ਼ ਦਿਖਾਉਣੀ ਤੀ ਵੀ ਪੰਮੂ ਉੱਠ, ਆਹ ਬੰਦਿਆਂ ਦੇ ਬਾਈ ਤੁਹਾਨੂੰ ਵਾਲ ਦਿਖਾਉਣੇ ਤੇ ਵੀ ਕਿਹੜੇ ਹਿਸਾਬ ਨਾਲ ਇਹ ਬੱਲੇ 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 ਧੰਨ ਦੀ ਆ ਬਾਈ ਹਰਜੀਤ ਜਿਹੜੀ ਇਹਨਾਂ ਨੂੰ ਸਾਹਮਣੇ ਦਿਖਾਈ। ਪਰਮ ਇੱਧਰ ਨੂੰ ਦਿਖਾਈ ਘੁੰਮੀ, ਦੇਖੋ ਬਾਈ ਆਹ ਵਾਲ ਇੱਥੇ ਸ਼ੁਰੂ ਹੁੰਦੇ ਆਹ ਇੱਥੇ ਦੇ, ਵਾਹ ਜੀ ਵਾਹ, ਗੁੱਛਿਆਂ ਦੇ ਗੁੱਛੇ ਇੱਕਣਾ ਹੀ ਬਾਈ ਜਸ਼ਨ ਦੇ ਆ ਵਾਲ। ਜਸ਼ਨ ਤੇਰੇ ਘੱਟ ਹੈ ਕਿ ਤੇਰੇ ਵੀ ਵਾਲ ਵਾਧੂ ਆ, ਪਰ ਪਰਮ ਦੇ ਬਾਈ ਜ਼ਿਆਦਾ ਏ। ਦਿਖਾਈ ਘੁੰਮੀ ਪੰਮੂ, ਆ ਲੋ ਬਾਈ ਇਹਦੇ ਜ਼ਿਆਦਾ ਏ। ਧੰਨ ਦੀ ਹੈ ਇਹਨਾਂ ਦੀ ਬਾਈ ਮੰਮੀ ਜਿਹੜੇ ਜਸ਼ਨ ਅੱਜ ਪੂਰੀ ਸਰਵਿਸ ਚੱਲੀ ਹੈ ਨਾ, ਤੈ ਤਾਂ ਕੰਘਾ ਮਾਰ ਲਿਆ।
ਹਾਂਜੀ।
ਵੀਰ ਜੀ ਦੇ ਵਾਲ ਵੀ ਵਿੰਗੇ ਟੇਢੇ ਜਿਹੇ ਆ ਥੋੜ੍ਹੇ ਜਿਹੇ, ਇਹ ਥੋੜ੍ਹਾ ਜਿਹਾ ਲੇਟ ਕਾਬੂ ਆਉਂਦਾ। ਚਲੋ ਬਾਈ ਬਾਕੀ ਤਿਆਰ ਹੋ ਕੇ ਹੀ ਮਿਲਾਉਂਦਾ ਤੁਹਾਨੂੰ ਬੰਦਿਆਂ ਨੂੰ, ਹਨਾ ਸਿਰ ਲੱਗੇ ਪਾਉਣ ਸਾਨੂੰ ਸਾਰੇ ਬੰਦਿਆਂ ਨੂੰ, ਐਕਟਰਾਂ ਨੂੰ ਨਾ ਕਹਿੰਦੇ ਘਰਦਿਆਂ ਨੂੰ ਤਿਆਰ ਹੋਏ ਤੇ ਮਿਲਾਉਂਦਾ।
ਹਾਂਜੀ।
ਚਲੋ ਤੁਸੀਂ ਜੋ ਬਣੇ ਰਹੋ ਵੀਡੀਓ ਦੇ ਨਾਲ। ਬਾਈ ਲੱਗਿਆ ਦਿਨ ਛਿਪਣ ਬੰਦੇ ਕਰਤੇ ਆਪਾਂ ਨੇ ਰੈਡੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਲਿਆ, ਪਹਿਲਾਂ ਤੇਰੇ ਵਾਲ ਖੁੱਲ੍ਹੇ ਦਿਖਾਏ ਤੇ। ਇੱਧਰ ਬਾਈ ਜਸ਼ਨ ਨੂੰ ਵੀ ਮਿਲੋ। ਦੇਖੋ ਬੰਦਿਆਂ ਦੇ ਕਰਤੇ ਵਾਲ ਕਲੋਜ਼ ਐਨ। ਆ ਬਾਈ ਆਹ ਹੌਲੀ ਹੌਲੀ ਆਉਣ ਲੱਗ ਜਾਣੇ, ਕਲੋਜ਼ ਹੋ ਜਾਣੇ। ਦਿਖਾਈ ਖੜ੍ਹ ਜਾ, ਜਿਹੜੇ ਇਹਨੇ ਬਾਈ ਮਸ਼ੀਨ ਮਾਰੀ ਤੀ। ਸੋ ਇਹ ਆਉਂਦੇ ਐ ਐਂ ਪਟਕ 'ਚ ਲੋਟ, ਦਿਖਾਈ ਇੱਧਰ ਨੂੰ, ਐਂ ਆਉਂਦੇ ਆ ਲੋਟ, ਹਨਾ? ਠੀਕ ਹੈ ਹਨਾ? ਹੈ ਜਸ਼ਨ, ਹਨਾ?
ਹਾਂਜੀ।
ਠੀਕ ਹੈ, ਚੱਲ ਫਿਰ ਉੱਧਰ ਹੁਣ ਮੰਮੀ ਕੋਲ ਨੂੰ।
ਹਾਂਜੀ। ਪਾਪਾ ਜੀ, ਆ ਦੇਖਿਓ, ਇਹਨੂੰ ਵੀ ਪਤਾ ਨਹੀਂ ਕਿਆ ਹੋਣ ਲੱਗ ਗਿਆ, ਥੱਲੇ ਤੋਂ ਸੁੱਕਣ ਲੱਗ ਗਿਆ।
ਹਾਂ ਪਤਾ।
ਆਹ ਦੇਖੋ, ਨਵਾਂ ਆ ਗਿਆ ਇੱਕ।
ਓ ਵਾਹ, ਵਾਕਈ ਸਹੀ ਗੱਲ ਆ। ਕਿਆ ਗਿਆ?
ਆ ਦੇਖੋ, ਨਵਾਂ ਬੂਟਾ ਆ ਗਿਆ ਦੁਬਾਰਾ।
ਉਹ ਤਾਂ ਪੁੱਤ ਹੇਠਾਂ ਹੋਰ ਬੂਟੇ ਆ ਜਿਹੜੇ ਤੂੰ ਦਿਖਾ ਰਹੀ ਆ। ਆਹ ਤਾਂ ਮੈਂ ਵੀ ਨਹੀਂ ਦੇਖਿਆ ਜਸ਼ਨ ਕਿਆ ਹੋਇਆ, ਪੱਤੇ ਹੋਏ ਆ ਕੁਛ ਬਾਕੀ ਹੋਏ ਆ ਬਾਈ ਪੱਤੇ ਆਹ ਸਾਈਡ ਪਰ ਤੇ। ਚੱਲ ਕਰਦੇ ਆ ਇਹਦਾ ਵੀ ਹੀਲਾ। ਇੱਕ ਜਸ਼ਨ ਨਾ ਬੂਟੇ 'ਚ ਪਾਣੀ ਬਹੁਤ ਪੈਂਦਾ ਪੁੱਤ ਜ਼ਿਆਦਾ, ਗਮਲੇ 'ਚ ਨੂੰ ਗਲੀ ਨਹੀਂ ਹੈਗੀ, ਕੱਢਣੀ ਪੈਣੀ ਆ, ਸੁੱਕ ਨਾ ਜਾਵੇ। ਲਓ ਬਾਈ ਇਹ ਆ ਜਸ਼ਨ ਦੀ ਮਿਹਨਤ, ਆ ਲਓ ਠੀਕ ਨੇ। ਤੇ ਬਾਕੀ ਬਾਈ ਆਪਣੀ ਮਿਹਨਤ ਵੀ ਦੇਖ ਲਓ, ਗੱਡੀ ਧੋ ਕੇ ਗੱਡੀ ਪਰ ਵੀ ਕੱਪੜਾ ਦੇ ਦਿੱਤਾ। ਦੇਖੋ ਕਿਹੋ ਨਾ ਤੁਸੀਂ ਵੀ ਇਹ ਬੇਪਰਵਾਹ ਆ। ਸੋ ਇੱਕਣਾ ਇੱਕਣਾ ਬਾਈ ਇੱਧਰਲੀ ਸਾਈਡ ਆਹ ਦੇਖੋ, ਇਹ ਆ ਜਸ਼ਨ ਨੇ ਬੂਟੇ ਲਾਏ ਵੇ। ਤੇ ਬਾਈ ਟਰੈਕਟਰ ਪਰ ਵੀ ਕੱਪੜਾ ਦੇ ਦਿੱਤਾ, ਟਰੈਕਟਰ ਦੇ ਤਾਂ ਬਾਈ ਟਾਇਰ ਵੀ ਚਮਕਦੇ ਆ। ਅਮਨ ਨੇ ਧੋਆਈ ਬਹੁਤ ਸਾਫ਼ ਤਰ੍ਹਾਂ ਕਰੀ ਹੈ। ਆ ਲਓ ਬਾਈ ਚਾਦਰ ਚੱਕ ਦਿਖਾਉਂਦਾ ਇੱਕਣਾ ਹੀ ਖੜਾ ਵਿਚਾਰਾ। ਚੱਲ ਦੇ ਦੇ ਚਾਦਰ ਪੰਜਾਬ। ਤੇ ਆ ਲਓ ਬਾਈ ਇੱਧਰ ਬੂਟੇ ਜਸ਼ਨ ਦੇ। ਆਹ ਘਾਹ ਜਿਹਾ ਮੈਨੂੰ ਬਹੁਤ ਸੋਹਣਾ ਲੱਗਦਾ ਇਹ।
ਆ ਤਾਂ ਪਾਪਾ ਜੀ ਟੇਢਾ ਹੀ ਹੋ ਗਿਆ ਬੂਟਾ, ਟੇਢਾ ਆਇਆ।
ਹੈਂ ਫਿਰ ਪੁੱਤ ਬੜਾ ਹੀ ਬਹੁਤ ਹੋ ਗਿਆ, ਦੇਖ ਤਾਂ ਘੱਟੋ ਘੱਟ ਤਿੰਨ ਚਾਰ ਫੁੱਟ ਦਾ ਤਾਂ ਹੋ ਗਿਆ ਹੈਂ।
ਹੋਰ ਬੜਾ ਹੋ ਜਾਣਾ, ਦੇਖੋ, ਹੋਰ ਬੜਾ ਹੋ ਜਾਣਾ ਇਹਨੂੰ ਉਰੇ ਤੱਕ।
ਹਾਂ ਉਹ ਘਾਹ ਜਸ਼ਨ ਮੇਰਾ ਫੇਵਰੇਟ ਆ, ਬਹੁਤ ਵਧੀਆ ਲੱਗਦਾ ਮੈਨੂੰ ਬਾਈ ਇਹ। ਤਿੰਨ ਚਾਰ ਸਾਲ ਦਾ ਇੱਕਣਾ ਹੀ ਹਰਾ, ਨਾ ਇਹਦਾ ਕੋਈ ਪੱਤਾ ਗਿਰਦਾ ਨਾ ਕੁਛ। ਪੱਟ ਕੇ ਜਸ਼ਨ ਹੋਰ ਪਾਸੇ ਲਾ ਕੇ ਦੇਖੂਗੇ ਇਹਨੂੰ, ਹਨਾ, ਜੇ ਹੋਇਆ।
ਹਾਂਜੀ
ਚਲੋ ਬਾਈ ਆ ਗੱਡੀਆਂ ਬਾਈ ਦੇਖੋ ਜਿਹੜੀ ਆਉਂਦੀ ਆ, ਹੁਣ ਮੈਂ ਆਇਆ ਇਹ ਉਰੇ ਖੜ ਗਈ। ਉਹ ਜਸ਼ਨ ਆਈ ਆ, ਉਹ ਜਸ਼ਨ ਨੇ ਖੜਾਤੀ।
ਹਾਂਜੀ।
ਉਹ ਬਾਈ ਸਵੇਰ ਦਾ ਹੀ ਸਾਈਕਲ ਖੜਾ, ਪਾਪਾ ਜੀ ਬੀਜ ਲੈ ਕੇ ਗਏ। ਤੇ ਪਰਮ ਵਾਲੀ ਗੱਡੀ ਦੇਖੋ, ਪਰਮ ਵੀ ਆਇਆ, ਉਹ ਵੀ ਦਿਖਾਉਂਦਾ ਤੁਹਾਨੂੰ ਮੈਂ ਪਰਮ ਦੀ ਗੱਡੀ। ਉਹ ਬਾਈ
ਪਰਮਜੀਤ ਦੀ ਗੱਡੀ ਸਾਰਿਆਂ ਨਾਲੋਂ ਪਹਿਲਾਂ ਖੜੀ ਹੁੰਦੀ ਆ।
ਸਭ ਤੋਂ ਮੂਹਰੇ ਗੱਡੀ ਪਰਮ ਦੀ ਖੜੀ ਆ। ਅਮਨ ਲੈ ਕੇ ਗਿਆ ਵਾ ਚਾਚਾ ਮੋਟਰਸਾਈਕਲ ਆਪਣਾ, ਹਨਾ।
ਹਾਂਜੀ।
ਲੋ ਬਈ ਉਹ ਚਮਕੌਰ ਤੇ ਇੱਧਰ ਮਿਲੋ ਬਈ ਪਹਿਲਾਂ। ਆ ਲੋ ਬਈ, ਹਾਂ ਕਿਆ ਕਹਿੰਦਾ, ਮਿਲੋ ਇੱਧਰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਿਆ ਗੱਲ ਕਰਦੇ ਦੋਵੇਂ ਮਾਂ ਪੁੱਤ?
ਥੋੜਾ ਡਰਾਉਣ ਲੱਗੀ ਹੋਈ ਸੀ ਮੈਂ, ਕੱਲ ਵੀ ਮੀਟਿੰਗ ਆ ਵੀ ਤੇਰੀ ਸ਼ਿਕਾਇਤ ਜਾਣੀ ਸਕੂਲ 'ਚ, ਤਾਂ ਘੱਟ ਕਰੇ ਕਰ।
ਮਿਲ ਘੱਟ ਕਰੇ ਗੱਲ
ਹੁਣ ਤਾਂ ਬਾਊ ਬਣ ਕੇ ਬੈਠ ਗਿਆ, ਤਾਂ ਹੀ ਕੋਲ ਨੂੰ ਹੋ ਕੇ ਦੇਖ ਲਓ, ਕਹਿੰਦਾ ਮੰਮਾ ਸੌਰੀ, ਘੱਟ ਕਰੂੰਗਾ ਅੱਗੇ ਤੇ।
ਹੈਂ। ਹੂੰ ਆ ਲੋ ਬਾਈ, ਆ ਦੇਖੋ ਆਹ ਚੀਜ਼ਾਂ ਲੈ ਕੇ ਆਉਂਦਾ, ਅੱਖਾਂ 'ਚ ਰਾਤ ਨੂੰ ਮਾਰਦਾ ਲੇਜ਼ਰ ਆਏਂ
ਹਾਂਜੀ, ਇਹਦਾ ਨਾਲ ਲੈ ਕੇ ਹੀ ਪੈਂਦਾ ਹੈ ਬੈੱਡ ਪਰ, ਤੇ ਫੇਰ ਖੋ ਜਾਂਦੀ ਹੈ ਕਿਤੇ ਸਰਾਣੇ ਸਰੂਣੇ ਹੇਠਾਂ ਆ ਕੇ, ਫਿਰ ਲੱਭਦਾ ਸਵੇਰੇ ਉੱਠ ਕੇ।
ਹੈਂ। ਹੂੰ ਲੈ ਵੀ ਮੈਨੂੰ ਐਂ ਦੱਸ, ਦੋਹੇ ਬੰਦਿਆਂ ਦੀ ਕਰਤੀ ਸਰਵਿਸ ਪੂਰੀ?
ਇਹ ਵੀ ਛੱਡਦਾ ਹੈ। ਹਾਂਜੀ ਹਾਂਜੀ, ਸਰਵਿਸ ਪੂਰੀ ਚੱਲੀ ਜੀ ਅੱਜ ਦੁਪਹਿਰ ਦੀ, ਉਸ ਸਮੇਂ ਸਵੇਰ ਦੀ ਲੱਗੀ ਹੋਈ ਜੀ।
ਹੂੰ
ਫਿਰ ਧੁੱਪ ਜੀ ਵਿੱਚ ਨਹਾਏ ਤੇ ਫਿਰ ਥੋੜ੍ਹਾ ਜਿਹਾ ਖੇਲ ਵੀ ਲਏ, ਫਿਰ ਐਂ ਵੀ ਵਾਲ ਸੁੱਕ ਗਏ ਜੀ ਇਹਨਾਂ ਦੇ ਧੁੱਪ 'ਚ।
ਹੂੰ ਬਾਲ ਭਾਰੀ ਆ।
ਵਾਲ ਭਾਰੀ ਆ ਸੋਹਣੇ ਫਿਰ ਪਾਏ। ਹਾਂਜੀ, ਨਹੀਂ ਕਈ ਬੱਚਿਆਂ ਦੇ ਆਉਂਦੇ ਨਹੀਂ ਹੈਗੇ, ਤੇਲ ਲਾਉਣੇ ਪੈਂਦੇ, ਕੋਈ ਬਦਾਮਾਂ ਦਾ, ਕੋਈ ਨਾਰੀਅਲ ਦਾ।
ਹੂੰ
ਇਹ ਸਰ੍ਹੋਂ ਦੇ ਤੇਲ ਭਰੇ ਹੈ ਜੀ ਇੱਦਾਂ।
ਨਾ ਚਲੋ ਕੁਦਰਤੀ ਹੈ ਇਹ।
ਹਾਂਜੀ ਹਾਂਜੀ, ਕੁਦਰਤੀ।
ਆਹ ਦੇਖੋ ਬਾਈ, ਕੁਦਰਤੀ ਵਾਲ ਆ, ਪਰਮ ਦੇ ਜ਼ਿਆਦਾ ਇਸ ਥੋੜ੍ਹੇ ਜਿਹੇ।
ਹਾਂਜੀ, ਬਸ ਅੱਜ ਫਿਰ ਨਾ ਡਰੈਸਾਂ ਡਰੂਸਾਂ ਧੋਣੀਆਂ ਤੀਆਂ ਜੀ, ਵੀ ਬਹੁਤ ਰੁਝੇਵਿਆਂ ਭਰਿਆ ਤਾ ਜੀ ਸੰਡੇ।
ਹਾਂ ਅੱਛਾ।
ਹਾਂਜੀ, ਅਤੇ ਆਪਾਂ ਨੇ ਹੁਣ ਮੱਥਾ ਵੀ ਟੇਕ ਕੇ ਆਉਣਾ ਜੀ ਸ੍ਰੀ ਚਮਕੌਰ ਸਾਹਿਬ।
ਹਾਂ ਚਲੋ ਬਾਈ, ਅਸੀਂ ਜਾਣਾ ਵੀ ਹੈ ਸ਼ਹੀਦੀ ਜੋੜ ਮੇਲੇ ਕਰਕੇ, ਸ਼ਾਮ ਨੂੰ ਮੱਥਾ ਟੇਕ ਕੇ ਆਉਣਾ ਹੈ।
ਹਾਂਜੀ, ਸ਼ਹੀਦੀ ਜੋੜ ਮੇਲਾ ਚੱਲ ਰਿਹਾ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਜਾਣੀ ਬਾਈ ਸਵੇਰ ਦੀ ਲੱਗੀ ਵੀ ਹੈ।
ਅਤੇ ਅੱਜ, ਹਾਂਜੀ, ਅੱਜ ਫਿਰ ਰਜਾਈਆਂ ਦੇ ਛਾੜ ਲਏ ਤੇ ਜਿਹੜੇ ਕੱਲ੍ਹ ਪਰਸੋਂ ਆਪਾਂ ਨੇ, ਉਹ ਵੀ ਚੜ੍ਹਾ ਤੇ ਜੀ ਉਹਨਾਂ ਪਰ, ਉਹਨਾਂ ਨੇ ਵੀ ਸੋਹਣਾ ਟਾਈਮ ਦੇ ਲਿਆ ਅਤੇ ਬੈੱਡ ਸ਼ੀਟਾਂ ਵੀ ਬਦਲਤੀਆਂ ਜੀ ਕੱਪੜਿਆਂ ਦੀਆਂ।
ਹੂੰ। ਲੈ ਹੈਂ ਬੰਮੂ, ਤੂੰ ਇੱਦਾਂ ਕਿੰਨੇ ਕੁ ਕਰਦਾ ਹੁੰਦਾ?
ਹਾਂਜੀ।
ਬਾਬਾ ਜੀ ਵਾਲੀ ਬੈੱਡ ਤਾਂ ਇੰਨਾ ਸੋਹਣਾ ਲੱਗਦਾ,
ਲੈ
ਹੋਰ ਰੰਗ ਖਿੜਦਾ।
ਅੱਛਾ, ਇਹ ਬਾਬੇ ਦੇ ਕਮਰੇ 'ਚ ਨਾ ਲੱਜ ਰਹਿਣ ਹੈਂ।
ਨਹੀਂ ਜੀ ਨਹੀਂ, ਉਹ ਚਾਚੇ ਨੂੰ ਨਹੀਂ ਛੱਡਦੇ।
ਹਾਂ ਲਾਣੇਦਾਰ ਨਹੀਂ ਹੈ।
ਉਹ ਛੇੜਦਾ ਹੁੰਦਾ, ਕਹਿੰਦਾ ਜਾਓ ਬੇਟਾ ਪੈ ਜਾਓ ਮੰਮੀ ਨਾਲ ਕੋਲੇ, ਨਹੀਂ ਕਹਿੰਦੇ ਤੇਰੇ ਕੋਲੇ ਪੈਣਾ।
ਓਏ ਅੜੀ, ਬਾਬੇ ਵਾਲੇ ਕਮਰੇ ਦੀ ਸੀਟ ਉਹ ਵਧੀਆ ਚਾਦਰ ਆਹ ਦੇਖ ਲੈ।
ਨਾ।
ਜਸ਼ਨ ਇਹ ਤਾਂ ਕਹਿੰਦਾ ਵਧੀਆ।
ਇਹ ਕਹਿੰਦਾ ਉੱਪਰ ਵਿਛਾਉਣੀ ਤੀ ਜੀ ਮੇਰੇ ਵੀ ਸਾਡੇ ਰੂਮ 'ਚ ਵਿਛਾਉਣੀ ਤੀ, ਤੇ ਉੱਥੇ ਵੀ ਨਵੀਂ ਹੋਈ ਹੈ
ਬਹੁਤ।
ਨਹੀਂ ਨਿੱਘੀ ਹੈ ਬਾਬੇ ਦੀ।
ਤਾਂ। ਹਾਂਜੀ, ਜਿਹੜੀ
ਜਸ਼ਨ ਨੇ ਨਾ ਨਾਲ ਬਾਈ, ਜਸ਼ਨ ਦੀ ਚੁਆਇਸ ਵਧੀਆ ਹੈ ਨਾ।
ਹਾਂਜੀ ਹਾਂ।
ਹਾਂ
ਨਹੀਂ, ਗੂੜੇ ਜਿਹੇ ਰੰਗ ਸੋਹਣੇ ਲੱਗਦੇ ਆ ਜੀ ਵੈਸੇ ਬੱਚਿਆਂ ਕਰਕੇ ਨਾ, ਹਲਕਾ ਜਿਹਾ ਫਿਰ ਜੇ ਸਬਜ਼ੀ ਸੁਬਜ਼ੀ ਕਈ ਵਾਰ।
ਨਹੀਂ ਉਹ ਵੀ ਨਾ ਜਿਹੜਾ ਚਿੱਟਾ ਰੰਗ ਹੈ ਇਹਦੇ ਪਰ ਜਿਹੜਾ ਮਰਜ਼ੀ ਰੰਗ ਲੈ ਲਓ, ਉਹ ਵਧੀਆ ਹੀ ਲੱਗਦਾ ਹੈ।
ਹਾਂਜੀ ਹਾਂਜੀ, ਰੂਮ, ਹਾਂਜੀ, ਸੋਹਣੇ ਲੱਗਦੇ ਜੀ ਰੂਮ।
ਕਦੇ ਵੀ ਦੇਖ ਲਿਓ। ਮੈਨੂੰ ਇੱਕ ਭੈਣ ਨੇ ਫੋਨ ਕਰਿਆ, ਕਹਿੰਦੀ ਜਦੋਂ ਤੁਸੀਂ ਚਿੱਟੀ ਟਾਇਲ ਲਾਉਣ ਲੱਗੇ, ਕਹਿੰਦੇ ਮੈਨੂੰ ਬਹੁਤ ਬੁਰਾ ਲੱਗਿਆ, ਪਰ ਕਹਿੰਦੇ ਹੁਣ ਹੌਲੀ ਹੌਲੀ।
ਹਾਂਜੀ, ਨਹੀਂ ਪਹਿਲਾਂ ਤਾਂ ਮੈਨੂੰ ਵੀ ਐਂ ਹੋਤਾ ਜੀ ਵੀ ਸਾਫ ਸਫਾਈ ਬਹੁਤ
ਪਰ ਹਰਜੀਤ ਤੇਰਾ ਵੀ ਤੈਂ ਕੁਛ ਨਹੀਂ ਕਿਹਾ ਹੈਗਾ ਸਾਨੂੰ ਹਨਾ ਰੰਗ ਬਾਰੇ।
ਹਾਂਜੀ।
ਬਾਈ ਦੀ ਸਿਫਤ ਹੈ, ਇਹਨੇ ਕਦੇ ਜੱਟ ਦੀ ਧੀ ਨੇ ਅੱਜ ਤੱਕ ਐਂ ਤੱਕ ਕਿਹਾ ਕਿਹੜਾ ਰੰਗ ਲਾਉਂਦੇ ਕਿਹਾ।
ਮੈਂ ਤਾਂ ਫਿਰ ਬਸ ਉਹਨੂੰ ਕਹਿ ਤਾ ਵੀ ਕਰ ਦੋ ਜਿਹੜਾ ਕੁਛ ਕਰਨਾ, ਤੁਹਾਡੇ ਹੱਥ ਹੈ ਤਾਂ।
ਹੂੰ ਇਹਨੇ ਨਹੀਂ ਬਾਈ ਕਦੇ ਕਿਹਾ।
ਹਾਂਜੀ ਹਾਂਜੀ, ਚਲੋ ਐਂ ਵੀ ਸਾਫ ਸਫਾਈ ਤਾਂ ਮੰਗਦੇ ਥੋੜ੍ਹੀ ਜ਼ਿਆਦਾ, ਚੱਲ ਫਿਰ ਵੀ ਮੇਰਾ ਵੀ ਦਿਨ ਵੀ ਲੰਘ ਜਾਂਦਾ ਜੀ ਸੁਖਾਲਾ, ਵੀ ਰੁੱਝੀ ਰਹਿੰਦੀ ਜੀ ਮੈਂ ਵੀ ਕੰਮ 'ਚ ਫਿਰ।
ਹੂੰ ਨਾ ਚੱਲ ਵਧੀਆ ਕੰਮ ਚ ਜੀ।
ਹਾਂਜੀ,
ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਸ਼ਾਮ ਦਾ ਵੇਲਾ ਹੋ ਗਿਆ ਹਨਾ।
ਕਿਉਂਕਿ ਬੱਚੇ।
ਹਾਂਜੀ।
ਠੀਕ ਹੈ, ਜਸ਼ਨ ਖੁਸ਼ ਆ ਵੀ ਬਾਬੇ ਵਾਲੇ ਕਮਰੇ ਦੇ ਚਾਦਰ ਕਰਕੇ ਹੀ ਖੁਸ਼ ਹੈ।
ਹਾਂਜੀ ਹਾਂਜੀ, ਨਹੀਂ ਇਹਦੋਂ ਵੀ ਨਵੀਂ ਰਜਾਈ ਦਾ ਛਾੜ ਮਿਲ ਗਿਆ ਜੀ, ਉਹਦੇ ਕਰਕੇ ਵੀ ਖੁਸ਼ ਹੋ ਗਿਆ।
ਹੂੰ, ਚਲੋ ਇਹਦੇ ਇਹਦੇ ਬਾਈ ਦੀ ਵੀ ਮੁਰਾਦ ਬਾਬੇ ਵਾਲੇ ਕਮਰੇ ਦੀ ਦਿਖਾ ਚੱਲ ਚਾਦਰ ਪੁੱਤ, ਇਹ ਵੀ ਕਿਆ ਕਹੂਗੀ। ਜਸ਼ਨ ਤੂੰ ਨਾਲ, ਜਸ਼ਨ ਨਾਲੇ ਲੱਗੀ ਵੀ ਤੇ।
ਜਸ਼ਨ ਤਾਂ ਜੀ ਅੱਜ ਆਪਣਾ ਸਕੂਲ ਦਾ ਕੰਮ ਕਰ ਰਹੀ ਸੀ ਤੇ ਪਰਮਵੀਰ ਥੋੜ੍ਹੀ ਸ਼ਰਾਰਤ ਕਰਦਾ, ਸਾਰਾ ਦਿਨ ਟੀ ਵੀ ਵੀ ਨਹੀਂ ਦਿਖਾ ਹੁੰਦਾ ਬੱਚੇ ਨੂੰ, ਤੇ ਮੈਂ ਫਿਰ ਇਹਨੂੰ ਕਹਿ ਤਾ ਵੀ ਤੂੰ ਵੀ ਖੇਡ ਲਓ ਤੁਸੀਂ ਦੋਵੇਂ ਧੁੱਪ 'ਚ।
ਹੂੰ। ਅੱਛਾ
ਹਾਂਜੀ।
ਲੈ ਬਈ ਇੱਧਰ ਜਸ਼ਨ ਨਾਲ ਪਹਿਲਾਂ ਮੈਂ ਬਾਬੇ ਵਾਲੇ ਕਮਰੇ ਦੀ ਚਾਦਰ ਦਿਖਾ ਦੇਵਾਂ ਤੁਹਾਨੂੰ। ਲੈ ਉਹ ਤੇਰੇ ਪੰਮੂ, ਚੋਰੀ ਓ ਕਰਨੀ ਪੈਣੀ ਚਾਦਰ ਜਸ਼ਨ ਸਾਨੂੰ। ਨਾ ਜੀ ਠੀਕ ਹੈ, ਵਧੀਆ। ਲਓ ਬਾਈ, ਰੰਗ ਕਮਰੇ ਦੇ ਹਿਸਾਬ ਨਾਲ ਖਿੜਦਾ ਹੈ ਨਾ, ਠੀਕ ਨੀ, ਐਨ ਵਧੀਆ।
ਹਾਂਜੀ ਹਾਂ, ਮੈਂ ਖਿੜਦਾ ਹੈ ਜੀ ਰੰਗ। ਹਾਂਜੀ,
ਧੰਨਵਾਦ ਤੇਰਾ ਸਰਦਾਰਨੀ ਹੈ।
ਉਹ ਸੋਹਣੀ ਗਰਮ ਦੀ ਆ ਜੀ ਵੀ ਸਰਦੀ ਆਹੀ ਦੋ ਮਹੀਨੇ ਸਰਦੀ ਦੇ ਫਿਰ ਤਾਂ ਕਾਟਨ ਦੀਆਂ ਵਿਛਦੀਆਂ ਜੀ ਸਾਰੀਆਂ।
ਉਹ ਫਿਰ ਸਰਦੀ ਸਰਦੀ ਹੈ ਨਾ।
ਹਾਂਜੀ ਹਾਂਜੀ, ਹੁਣ ਅੱਜ ਸਾਰੀਆਂ ਬਦਲਤੀਆਂ ਜੀ।
ਆ ਬੰਦਾ ਵੀ ਖੁਸ਼ ਹੋਇਆ ਬੈਠਾ।
ਹਾਂਜੀ।
ਹੂੰ ਬਈ ਬਾਬੇ ਦੇ ਕਮਰੇ 'ਚ ਸਾਡੇ 'ਚ ਕਾਸੀ ਚੀਜ਼ ਹੈਂ, ਇਹਨੇ ਰੌਣਕ ਲਈ ਬਾਈ ਸਾਡੇ ਬਾਬੇ ਦੇ ਕਮਰੇ 'ਚ ਨਾ।
ਇਹਨੇ ਇਹਨੇ ਰੌਣਕ ਲਾਈ ਹੋਈ ਹੈ ਜੀ। ਇਹਨੇ ਤਾਂ ਰੌਣਕ ਲਾਈ ਹੋਈ ਹੈ ਜੀ ਕਮਰੇ 'ਚ।
ਅਸੀਂ ਬਾਬਾ ਜੀ ਉਹ ਕਹਿੰਦੇ ਵੀ ਪਾਪਾ ਸਾਡਾ ਪਾਠੀ ਹੈ ਨਾ, ਤਾਂ ਅਸੀਂ ਸਾਰੇ ਬਾਬਾ ਕਹਿੰਦੇ, ਇਹਨਾਂ ਦਾ ਬਾਪੂ ਹੋਇਆ ਸਮਝ ਲਓ। ਵੀ ਹਰੇਕ ਚੀਜ਼ ਪਈ ਆ। ਦੇਖੋ ਬਾਈ, ਛੋਟੀਆਂ ਇਲਾਇਚੀਆਂ ਵੀ ਆਹ ਨਿਆਣੇ ਨਾ ਆਉਣ ਦਾ ਮਕਸਦ ਕਿਆ ਹੈ, ਤੁਹਾਨੂੰ ਮੈਂ ਦਿਖਾਉਂਦਾ।
ਹਾਂਜੀ,
ਦੇਖੋ ਪਾਪਾ ਜੀ ਨੇ ਆਪਣਾ ਸਮਾਨ ਤਾਂ ਰੱਖਿਆ ਵਾ ਉੱਪਰ ਸਾਰਾ। ਆਹ ਬਾਈ ਪਾਣੀ ਪੀਂਦੇ ਇਹਦੇ ਵਿੱਚ ਤਾਂਬੇ ਦੇ ਬਰਤਨ 'ਚ। ਤੇ ਆਹ ਦੇਖੋ ਬਾਈ, ਵਾਹ, ਅੰਮ ਖੋਲੀ ਮਾੜਾ ਜਿਹਾ, ਖਾਈਏ ਦੋ ਦੋ।
ਇਹ ਪਾਪਾ ਜੀ ਦਿੰਦੇ ਆ ਜੀ ਰੋਜ਼ ਇਹਨਾਂ ਨੂੰ ਦੋ ਦੋ ਤਿੰਨ ਤਿੰਨ।
ਆਹ ਲੈ, ਆ ਲਓ ਬਾਈ, ਮੈਂ ਮਾਂ ਬਾਪ ਬਾਈ ਦੇਣਾ ਹੀ ਦੇ। ਲੈ ਫੜ ਵੀ ਪੁੱਤ, ਤੇ ਉਹਦਾ ਚੱਕ ਲੈ, ਲੈ ਫੜ ਲਾਣੇਦਾਰ ਨਹੀਂ, ਤੂੰ ਵੀ ਨਾ ਕਹੀਂ ਕਿਤੇ ਮੈਨੂੰ ਦਿੱਤਾ ਨਹੀਂ, ਭੋਗ ਲੈਣ ਲੱਗੀ।
ਨਹੀਂ ਨਹੀਂ, ਮੇਰਾ ਤਾਂ ਸਪੈਸ਼ਲ ਲਿਫਾਫਾ ਪਹੁੰਚਦਾ ਹੈ ਜੀ।
ਆਹ ਦੇਖ ਬਾਈ, ਇੱਧਰ ਦੇਖਿਓ। ਹੈਂ
ਮੇਰਾ ਤਾਂ ਸਪੈਸ਼ਲ ਲਿਫਾਫਾ ਰਸੋਈ 'ਚ ਪਿਆ ਹੈ ਜੀ।
ਠੀਕ ਆ, ਖੜ ਜਾ ਖੜ ਜਾ, ਤੇਰਾ ਵੀ ਲਿਫਾਫਾ ਦੇ ਦੇ।
ਇਹ ਪਾਪਾ ਜੀ ਦੇ ਬੱਚਿਆਂ ਨੂੰ ਦਿੰਦੇ ਰਹਿੰਦੇ ਆ ਜੀ ਥੋੜ੍ਹਾ ਜਿਹਾ।
ਚੱਲ ਚੱਲ ਚੱਕ ਜਸ਼ਨ, ਮੇਰੇ ਕੋਲ ਹੈਗਾ ਤੇਰਾ ਪੁੱਤ, ਲੈ ਫੜ।
ਹਾਂਜੀ ਹਾਂ, ਦਿੰਦੇ ਰਹਿੰਦੇ। ਸਮਾਨ ਸਾਰਾ ਸਾਰਾ ਅਵੇਲੇਬਲ ਆ ਜੀ।
ਇਹ ਆ ਲਓ, ਚਲੋ।
ਨਾਰੀਅਲ ਦਾ ਤੇਲ ਪਿਆ ਜੀ ਡੱਬੇ 'ਚ।
ਅੱਛਾ ਆ ਚਲੋ ਬਾਈ, ਸਮਾਨ ਬਾਪੂ ਕਿਤੇ ਕਿਤੇ ਘੱਟ ਕਰਦਾ।
ਹਾਂਜੀ, ਇਹ ਬਾਕੀ ਲੋੜ ਆਈ ਦਵਾਈ ਦਾ। ਹਾਂਜੀ, ਤੇ ਛੋਲੇ ਵੀ ਲਿਆਂਦੇ ਤੇ ਜੀ ਅਮਨ ਨੇ ਫਿਰ ਉਹ ਡੱਬੇ ਵਿੱਚ ਮੂੰਗਫਲੀ ਮਾਂਗਫਲੀ ਪਾਉਣ ਨੂੰ ਵੀ ਸਮਾਨ ਸਾਰੇ ਹੋਏ।
ਹੂੰ ਆ ਪਏ ਬਾਈ ਛੋਲੇ।
ਹਾਂਜੀ, ਇੱਧਰ ਅਦ- ਅਦਰਕ ਵੀ ਰੱਖਿਆ ਹੋਇਆ ਜੀ ਦਵਾਈਆਂ ਦੇ ਨਾਲ।
ਇਹ ਤਾਂ ਇਹ ਹਰੇਕ ਬੰਦੇ ਨੂੰ ਖਾਣਾ ਚਾਹੀਦਾ ਅਦਰਕ ਤਾਂ, ਅਦਰਕ ਤਾਂ ਬਹੁਤ ਵਧੀਆ ਚੀਜ਼ ਆ।
ਹਾਂਜੀ, ਸਰਦੀ ਕਰਕੇ।
ਚੱਲ ਬਈ ਲੰਜੂ, ਤਾਂ ਹੀ ਦੇਖੀ ਜਾਵਾਂ ਬਾਬੇ ਦੇ ਕਮਰੇ ਚੋਂ ਕਾਹਤੇ ਨੀ ਨਿਕਲਦੀ ਸੰਗਤ। ਹੈਂ ਠੀਕ ਨੀ? ਠੀਕ ਆ, ਓਕੇ ਆ, ਹੋ ਗਿਆ ਹੈਂ।
ਬਸ ਹੁਣ ਸਾਰੇ ਦਿਖਾ ਦਿਓ ਜੀ, ਸਾਰੇ ਦਿਖਾ ਦਿਓ।
ਚੱਲ ਹੁਣ ਦੇਖ ਲੈ ਸਾਰੇ, ਤੂੰ ਵੀ ਕਿਆ ਕਹੂੰਗੀ।
ਰਜਾਈ ਤਿਆਰ ਕਰੀ ਹੋਈ ਹੈ, ਰਜਾਈ ਤਿਆਰ
ਹੂੰ
ਰਜਾਈ।
ਕਰਤੀ ਜੀ,
ਲੋ ਭਾਈ ਆ ਰਜਾਈ, ਇਹ ਹੈ ਭਾਈ ਹਮਾਰਾ ਰੂਮ
ਜਿਹੜਾ ਨਵਾਂ ਛਾੜ ਲਿਆ ਤਾ ਜੀ।
ਜਿਹੜਾ ਨਵਾਂ ਛਾੜ ਲਿਆ ਬਾਈ, ਇਹ ਹੈ ਸਾਡਾ ਰੂਮ। ਇਹ ਵੀ ਬਾਈ ਕਮਰੇ ਦੇ ਨਾਲ ਇੰਟੀਰੀਅਰ ਵਧੀਆ ਮੇਲ ਖਾਂਦਾ। ਪੰਜ ਵੱਜ ਕੇ ਦਸ ਮਿੰਟ ਹੋ ਚੁੱਕੇ ਆ। ਉਹ ਲੋ ਬਾਈ, ਕਮਰੇ 'ਚ ਵੜਦੀ ਸਾਰੇ ਬਹੁਤ ਵਧੀਆ ਫੁੱਲ ਲਾਇਆ ਬਾਹਰ ਹਰਜੀਤ ਨੇ, ਸ਼ੋਭਾ ਵਧਾਉਂਦਾ ਕਮਰੇ ਦੀ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਸੋਹਣੇ ਹੁੰਦੇ ਆ ਜੀ ਫੁੱਲ ਦੇਖਣੇ ਇਹਨਾਂ ਨੇ।
ਤੇ ਬਾਕੀ ਇੱਕ ਹੋਰ ਦੱਸਦਾ ਵੀਰੋ ਮੈਂ, ਦੇਖ ਸਾਡੇ ਘਰ ਦੇ ਵਿੱਚ ਵੀਰੋ ਸਿਰਫ ਇੱਕੋ ਫੋਟੋ ਆ।
ਹਾਂਜੀ
ਵੀ ਅਸੀਂ ਆਪਣੇ ਕਮਰਿਆਂ 'ਚ ਕਿਸੇ 'ਚ ਵੀ ਜ਼ਿਆਦਾਤਰ ਫੋਟੋ ਨਹੀਂ ਲਾਈ ਵੀ। ਤੇ ਇੱਧਰ ਸਾਡੇ ਬਾਈ ਦਾਦਾ ਦਾਦੀ ਦੀ ਲੱਗੀ ਵੀ, ਇੱਕ ਮੰਮੀ ਦੀ, ਬਾਕੀ ਸਾਡੇ ਸਾਰੇ ਮਕਾਨ 'ਚ ਕੋਈ ਵੀ ਫੋਟੋ ਨਹੀਂ ਲਾਈ ਵੀ ਹੈਗੀ ਅਸੀਂ, ਕਿਉਂਕਿ ਜਿੰਨੀਆਂ ਫੋਟੋਆਂ ਲੱਗਦੀਆਂ, ਜਿੰਨੇ ਗੁਲਦਸਤੇ ਆ, ਉਹਨਾਂ ਫਿਰ ਜਾਲੇ ਨੂੰ ਜਿਹੜਾ ਉਹ ਮਿਲਦਾ ਏ, ਮੱਕੜੀ ਨੂੰ ਜਾਲਾ ਲਾਉਣ ਨੂੰ ਜਗ੍ਹਾ।
ਹਾਂਜੀ ਹਾਂਜੀ,
ਬਾਕੀ ਤੁਸੀਂ ਦੇਖਿਆ, ਚਲੋ ਸਫਾਈ ਤਾਂ ਕਰ ਜਾਂਦੀ। ਲੈ ਚਲੋ ਫਿਰ, ਚਲੋ ਦਿਖਾਓ।
ਪਾਪੀ ਜੀ ਨੇ ਤੁਹਾਡੀ ਰਜਾਈ ਨਹੀਂ ਜੱਚਦੀ ਜਿੰਨੀ ਸਾਡੀ ਜੱਚਦੀ ਆ।
ਬਾ ਫਿਰ ਅੱਜ ਰਜਾਈ ਚੱਕੀ ਜਾਊਗੀ ਹਰਜੀਤ।
ਨਹੀਂ
ਹਾਂਜੀ ਹਾਂ, ਸ਼ੁਕਰ ਹੈ ਜਸ਼ਨ ਦਾ ਦੱਸਤਾ ਸੱਚ, ਜਸ਼ਨ ਦਾ ਸੱਚ ਦੱਸਤਾ ਜੀ।
ਹੈਂ? ਨਹੀਂ ਬਾਈ, ਫਿਰ ਇਹ ਤਾਂ ਹੁਣ ਧੋਖਾ ਹੋ ਗਿਆ ਬਾਈ। ਅੱਜ ਹਰਜੀਤ ਰਜਾਈ ਚੱਕੀ ਜਾਊਗੀ। ਲੋ ਬਾਈ, ਇੱਧਰ ਵੀ ਚਾਦਰ ਬਦਲ ਛੱਡੀ ਹੈ।
ਹਾਂਜੀ ਹਾਂ, ਜਿਹੜੇ ਨਵੀਆਂ ਲਈਆਂ ਸੀ ਜੀ ਆਪਾਂ ਨੂੰ
ਲੋ ਭਾਈ, ਦੇਖ ਲਓ ਬਾਈ, ਫਿਰ ਨਾ ਕਹੋ ਵੀ ਡਾਰਕ ਰੰਗ ਲੱਤਿਆ ਕਿਆ ਲੱਤਿਆ, ਵੀ ਕਮਰੇ ਦੀ ਉਹਦੇ ਨਾਲ ਸ਼ਾਈਨਿੰਗ ਦੇ ਨਾਲ ਬਾਈ ਮੈਚ ਖਾਂਦਾ ਕੰਮ ਸਾਰਾ ਟੋਟਲੀ।
ਹਾਂ। ਬੱਚਿਆਂ ਦੇ ਘਰ ਨਹੀਂ ਜੀ ਹਲਕੇ ਕਲਰ ਚ ਜੱਚਦੇ ਹੈਗੇ, ਚੱਲਦੇ ਹੈਗੇ ਵੀ ਥੋੜਾ ਜਿਹਾ ਐਂ ਵੀ ਗੰਦਾ ਜਿਹਾ ਕਰਦਾ ਨੇ ਬੱਚੇ।
ਹੂੰ ਹੂੰ
ਹੁਣ ਆਪਾਂ ਤਾਂ ਬੜੇ ਸਮਝਦਾਰ ਆ, ਪਤਾ ਵੀ ਆਪਾਂ ਨੇ ਵੀ ਸੰਭਾਲ ਸਾਫ ਸਫਾਈ ਰੱਖਣੀ ਆ, ਹੁਣ ਬੱਚਿਆਂ ਨੂੰ ਕਿਆ ਦੱਸੀਏ।
ਹੂੰ
ਤੇ ਤੇ ਹੁਣ ਆਹ ਤੇਲ ਵੀ ਜਿਕਣਾ ਲੱਗਿਆ ਵੱਕਣੇ ਪੈ ਜਾਣਾ ਇਹਨਾਂ ਨੂੰ, ਬੈਡਾਂ ਸਰਾਣੇ ਉਹ ਵੀ ਖਰਾਬ ਹੁੰਦੇ ਆ ਫਿਰ।
ਹੂੰ, ਚੱਲ ਕੋਈ ਨਹੀਂ, ਤੇਲ ਤਾਂ ਲਾਉਣਾ।
ਜਿਹੜੀ ਵੈਸੇ ਤਾਂ ਘੱਟੇ ਲਾਈਦਾ, ਜਿਹੜੀ ਐਤਵਾਰ ਨੂੰ ਤਾਂ ਇੱਕ ਵਾਰ ਐਨ ਮਸਾਜ ਕਰ ਹੁੰਦੀ ਜੀ ਸਿਰ ਦੀ ਸਾਰੇ ਦੀ, ਵੀ ਸਿੱਕਰੀ ਸੁੱਕਰੀ ਹੁੰਦੀ ਨਹੀਂ ਜੀ ਫਿਰ ਸਰੋਂ ਦੇ ਤੇਲ ਨਾਲ।
ਅੱਛਾ ਲੈ ਮੰਨ ਗਏ ਫਿਰ ਤਾਂ ਤੈਨੂੰ ਮਸਾਜ ਕਰਾਉਣ ਵਾਲੇ ਬੰਦੇ ਦੇਖ ਲਓ ਇੱਧਰ।
ਹਾਂਜੀ,
ਠੀਕ ਹੈ ਰੰਗ, ਚਲੋ।
ਅੱਜ ਇਹਨਾਂ ਨੂੰ ਪੈ ਕੇ ਨਹੀਂ ਜੀ ਪਤਾ ਲੱਗਣਾ ਕਿੱਥੇ ਪਏ ਆ।
ਹੂੰ
ਨੇਲ ਨੂਲ ਸਾਰੇ ਕੱਟਦੇ ਜੀ ਅੱਜ।
ਲੈ ਦਿਖਾਈ ਅੜੀ ਉਹ ਤੁਹਾਡੀ ਬੱਲੇ, ਤੂੰ ਤਾਂ ਟੀਚਰੇ ਬਣੀ ਪਈ ਐ।
ਇਹ ਸਾਫ ਸਫਾਈ ਚੱਲਦੀ ਹੈ ਜੀ ਹੱਥਾਂ ਦੀ। ਹਾਂਜੀ ਹਾਂਜੀ, ਬੱਚੇ ਤੱਕ ਨਹੀਂ ਸਾਂਭ ਹੁੰਦੇ ਜੀ।
ਹੈਂ
ਕੰਨਾਂ ਕੁੰਨਾਂ ਦੀ ਤੇਲ ਪਾ ਕੇ ਸਾਰਾ ਕਲੀਨ ਕਰਦੇ ਜੀ ਸਾਰਾ ਕੁਛ।
ਦਿਖਾਈ ਤਾਂ ਅਹ ਘਰੇ ਡਾਕਟਰ। ਚਲੋ ਬਾਈ, ਹੁਣ ਬਹੁਤਾ ਨਹੀਂ ਤੇ ਕਮਰੇ ਦੀ ਚਾਦਰ ਬਾਈ ਬਣਦੀ ਐ ਸ਼ਾਈਨਿੰਗ ਗੱਲ ਹਰਜੀਤ।
ਹਾਂਜੀ ਹਾਂਜੀ,
ਹੈਂ ਠੀਕ ਨਹੀਂ ਹੈਂ?
ਤਿੰਨ ਚਾਰ ਘੰਟੇ ਲੱਗ ਗਏ ਜੀ ਇੱਧਰ ਇੱਧਰ।
ਤਿੰਨ ਚਾਰ ਘੰਟੇ ਤਾਂ ਫਿਰ ਲੱਗਣੇ ਹੀ ਤੇ। ਲੋ ਬਾਈ, ਰਜਾਈ ਜਸ਼ਨ ਦੀ ਚੱਕ ਹੋਣੀ ਐ, ਹੁਣ ਮੈਂ ਲੈ ਜਾਣੀ ਬਾਈ ਇਹ ਰਜਾਈ।
ਨਹੀਂ, ਇਹ ਤਾਂ ਸਾਡੀ ਰਜਾਈ ਸਾਡੀ ਆ।
ਹੈਂ ਨਹੀਂ, ਰੰਗ ਦਾ ਹੀ ਫਰਕ ਆ, ਹੋਰ ਕਿਆ ਏ।
ਹਾਂਜੀ ਹਾਂ, ਕੱਪੜਾ ਸੇਮ ਹੀ ਆ ਜੀ, ਕਲਰ ਬਦਲਿਆ ਬਦਲਿਆ ਹੋਇਆ।
ਠੀਕ ਨੀ।
ਕਲਰ ਵੀ ਇਹ ਥੋੜਾ ਜਿਹਾ ਹਲਕਾ ਲੱਗਦਾ ਹੈ, ਉਹ ਥੋੜਾ ਥੋੜਾ
ਲੋ ਬਾਈ, ਇਹਨਾਂ ਦੀ ਚਾਦਰ ਨਹੀਂ ਤੀ ਬਦਲੀ, ਇਹ ਹੈ ਨਵੀਂ ਓ ਪਿਛਲੇ ਸਾਲ ਲੱਤੀ ਤੀ, ਇਹ ਪਿਛਲੇ ਸਾਲ ਲੱਤੀ ਹੈ ਨਾ।
ਨਵੀਂ ਓ ਆ ਜੀ ਇਹ।
ਠੀਕ ਨੀ। ਹਾਂ ਬਈ, ਪਰਮ ਕਿੱਥੇ ਪੈਂਦਾ ਸੱਚੀ ਦੱਸੀ?
ਕਿੱਥੇ ਪੈਂਦਾ ਪਰਮ?
ਪੂਰੇ।
ਇੱਥੇ ਗੱਬੇ, ਉਹ ਉੱਥੇ ਜਸ਼ਨ, ਉਹ ਉੱਥੇ ਇਹਨਾਂ ਦਾ ਚਾਚਾ, ਇਹ ਕੰਧਾਂ ਕੰਨੀ ਕਰੇ ਵੇ ਸਾਰੀ ਹੈ ਨਾ।
ਇਹ ਗੱਭੇ ਪੈਂਦਾ ਏ,
ਹਾਂਜੀ ਹਾਂਜੀ।
ਪੱਕੀ ਗੱਲ ਆ? ਲੈ ਚੱਲ, ਧੰਨਵਾਦ ਲਾਣੇਦਾਰ ਨਹੀਂ ਤੇਰਾ, ਜਿਹੜਾ ਤਾਂ ਸਾਰਾ ਕੁਝ ਬਦਲਤਾ, ਚੇਂਜ ਕਰਤਾ।
ਇਹ ਗੱਭੇ ਪੈ ਜਾਂਦਾ ਜੀ ਵੜ ਕੇ। ਨਾ ਧੰਨਵਾਦ ਹੈ। ਹਾਂਜੀ ਹਾਂਜੀ, ਇਹਦਾ ਫਰਜ਼ ਬਣਦਾ ਹੈ ਜੀ। ਕੰਮੇ ਰੱਬ ਦੀ ਪੂਜਾ ਜੇ ਅੱਜ ਕੰਮ ਕਰ ਲਿਆ ਜੇ ਜਾਂ ਰੱਬ ਦੀ ਪੂਜਾ ਕਰ ਲਈ ਜੀ।
ਅੱਛਾ
ਹਾਂਜੀ
ਹਾਂ ਬੱਗੂ। ਲੋ ਬਾਈ, ਹੁਣ ਸਾਰੇ ਪਰਿਵਾਰ ਨੂੰ ਮੱਥਾ ਵੀ ਟਿਕਾ ਕੇ ਲਿਆਉਣਾ ਨਾਲ ਦੀ ਨਾਲ ਟੋਟਲੀ।
ਹਾਂਜੀ ਹਾਂਜੀ, ਬਸ ਆਪਣਾ ਤਿਆਰ ਤਿਆਰ
ਤੇ ਬਾਈ ਆਹ ਹੁਣ ਇੱਕ ਕਮੀ ਰਹਿ ਗਈ ਹਰਜੀਤ ਬਸ। ਬਾਈ ਸਾਡਾ ਡਾਈਨਿੰਗ ਟੇਬਲ ਆ ਚੁੱਕਿਆ, ਕੁਰਸੀਆਂ ਰਹਿ ਗਈਆਂ ਹੁਣ ਤੇ।
ਕੁਰਸੀਆਂ ਰਹਿ ਗਈਆਂ। ਹਾਂਜੀ, ਚਲੋ ਉਹ ਵੀ ਕਿਰਪਾ ਹੋਊਗੀ ਹੋ ਜੀ ਜਾਣਾ ਤਾਂ।
ਠੀਕ ਨਹੀਂ, ਇੱਥੇ ਤੇ ਕੁਰਸੀ ਚੱਕ ਕੇ ਇੱਕ ਬਾਈ ਬਾਹਰ ਪਈ ਆ ਕੁਰਸੀ।
ਹਾਂਜੀ
ਸੋ ਬਾਕੀ ਆਹ ਜਿਹੜਾ ਪੀੜਾ ਸੈੱਟ ਆ, ਇਹ ਆਪਣਾ ਇੱਧਰ ਆ ਜਾਣਾ।
ਉਰੇ ਇੱਕ ਤਾਂ ਉਰੇ ਆ, ਇਹਦੇ ਨਾਲ ਦੇ ਦੋ।
ਹਾਂਜੀ।
ਅੱਛਾ, ਉਹ ਪਈਆਂ ਦੋ ਕੁਰਸੀਆਂ ਮੇਜ਼ ਬਾਈ ਆ, ਉਹ ਦੋ ਕੁਰਸੀਆਂ ਉਰੇ ਆ ਜਾਣੀਆਂ, ਠੀਕ ਨੀ?
ਉਹ ਪਈਆਂ ਜੀ। ਹਾਂਜੀ।
ਹੁਣ ਤਾਂ ਤਾਂ ਦੱਸਤਾ ਤੇਰਾ ਕੰਮ ਜਿੰਨਾ ਮਰਜ਼ੀ ਕਰੀ ਚੱਲ ਵੀ ਬਦਾਮ ਖਾਂਦੀ ਹੈ।
ਹਾਂਜੀ ਹਾਂ, ਨਾ ਖਾਂਦੀਆਂ ਜੀ, ਉਹ ਤਾਂ ਸੱਚ ਆ ਗੱਲ।
ਹੈਂ, ਕਿਆ?
ਉਹ ਤਾਂ ਸਪੈਸ਼ਲ ਆਫ ਮੇਰੇ ਵਾਸਤੇ।
ਹਾਂ, ਕਾਹਦਾ ਨਾ? ਦੇਖੋ ਬਾਈ, ਇਹ ਆਹ ਦੇਖੋ, ਇਹ ਹੈ ਨਹੀਂ ਮੈਂ ਕਿਆ
ਪਾਪਾ ਜੀ ਦੇ ਕੇ ਜਾਂਦੇ ਹੁੰਦੇ ਮੇਰਾ ਹਿੱਸਾ। ਹਾਂ, ਮਜ਼ਾਕ ਥੋੜ੍ਹਾ ਕਰਦੀ ਸੀ ਜੀ ਮੈਂ, ਸੱਚ ਕਹਿੰਦੀ ਸੀ।
ਉਹ ਤੇਰੇ
ਦਾਖਾਂ, ਕਾਜੂ, ਬਦਾਮ, ਸਾਰਾ ਕੁਛ, ਮਿਸ਼ਰੀ ਵੀ ਗਲੇ ਵਾਸਤੇ।
ਫਿਰ ਤਾਂ ਜਿਹੜਾ Comment ਕਰਦੇ ਆ ਬਾਈ, ਇਹ ਖਾਂਦੀ ਪੀਂਦੀ ਵੀ ਘਰ ਦੀ ਕੁੜੀ ਆ ਇਹ।
ਹਾਂਜੀ ਹਾਂਜੀ, ਤਾਂ ਹੀ ਇੰਨਾ ਕੰਮ ਹੈਂਡਲ ਹੁੰਦਾ ਹੈ ਜੀ।
ਐ ਨਾ ਕਿ ਉਹ ਆ ਦੇਖੋ ਬਾਈ, ਲੈ ਆ ਦੇਖ ਹੈਂ।
ਤਾਂ ਹੀ ਇੰਨਾ ਕੰਮ ਹੈਂਡਲ ਹੁੰਦਾ ਹੈ ਜੀ ਫਿਰ। ਜਾਣੀ ਇਹ ਵੀ ਮੈਨੂੰ ਪਾਪਾ ਜੀ ਸਪੈਸ਼ਲ ਦੇ ਕੇ ਹੀ ਜਾਂਦੇ ਆ ਜੀ ਇਹ।
ਚੱਲ ਕੋਈ ਨੀ। ਹੂੰ।
ਹਾਂਜੀ, ਆਪਣੇ ਯਾਰ ਬੱਚਿਆਂ ਦੇ ਉਹ ਅਲੱਗ ਰੱਖਦੇ ਆ ਵੀ ਇਹ ਤਾਂ ਖਾਣੇ ਹੀ ਖਾਣੇ ਆ।
ਠੀਕ ਆ। ਇਹ ਇੱਕ ਯਾਰ ਗੱਲ ਸੁਣ ਲੈ, ਸਾਡੇ ਕੋਲ ਵੀ ਸਪੈਸ਼ਲ ਪਏ ਆ
ਤੁਹਾਡੇ ਕੋਲ ਬਾਅਦ ਮਾ ਪਹੁੰਚਦੇ ਆ ਜੀ।
ਬਾਈ। ਸਾਡਾ ਪਾਪਾ ਸਾਨੂੰ ਪਿਆਰ ਬਹੁਤ ਕਰਦਾ ਹੈ।
ਹਾਂਜੀ
ਸਾਡੇ ਬਾਪੂ ਵਰਗਾ ਬਾਪੂ ਰੱਬ ਸਭ ਨੂੰ ਦੇਵੇ, ਹਨਾ ਜੀ, ਹਨਾ?
ਹਾਂਜੀ।
ਕੋਈ ਨੀ।
ਹਾਂਜੀ, ਐਂ ਵੀ ਘਰ ਦੇ ਦੋ ਘੰਟੇ ਚਲੇ ਜਾਂਦੇ ਐ ਹੋ ਜਾਂਦਾ ਪਤਾ ਨੀ ਕਿਆ ਨਹੀਂ ਹੈ ਘਰ 'ਚ, ਵੀ ਨਿਆਣੇ ਸਿਆਣੇ ਨਾਲੇ ਰੌਣਕਾਂ ਹੀ।
ਹੂੰ ਬਾਈ, ਬਾਪੂ ਸਾਡਾ ਬਾਪੂ ਸਾਡਾ ਸਾਡਾ ਕਰਦਾ ਬਹੁਤ ਆ ਸਾਰਿਆਂ ਦੇ ਹੀ।
ਹਾਂਜੀ।
ਸਵੇਰੇ ਉੱਠ ਕੇ ਨਾ ਦੋਹਾਂ ਨੂੰ ਉਹਨੇ ਸਭ ਤੋਂ ਪਹਿਲਾਂ ਬਾਈ ਮਿਲਣਾ ਹੀ ਮਿਲਣਾ। ਜਦ ਉਹਨੇ ਚਾਹ ਪੀਣ ਆਉਣੀ ਹੈ ਨਾ ਵੀ ਚਾਹੇ ਦੋਹੇ ਸੁੱਤੇ ਪਏ ਆ ਵੀ ਉਹਨੇ ਦੇਖਣਾ ਵੀ ਕਿਹੜੀ ਹਾਲਾਤ 'ਚ ਹੈ ਨਾ।
ਦੇਖ ਕੇ ਜਾਂਦੇ, ਹਾਂਜੀ, ਸਾਜਰੇ ਗੇੜਾ ਮਾਰਦੇ।
ਇੱਕ ਨਾ ਬਾਈ ਵੀ ਇਹ ਦੋਹੇ ਪੋਤੇ ਨਹੀਂ ਕਹਿੰਦੇ ਨਹੀਂ ਤਾਂ ਮੂਲ ਨਾਲੋਂ ਵਿਆਜ, ਉਹ ਗੱਲ ਸਹੀ ਹੈ।
ਹਾਂਜੀ, ਮੈਂ ਵੀ ਮਾੜਾ ਜਿਹਾ ਨਾਲ ਦੀ ਨਾਲ ਹੀ ਜਦ ਪੁੱਛ ਲੈਂਦੇ ਤੁਹਾਡੀ ਮੰਮੀ ਕਿੱਥੇ ਗਈ।
ਹੂੰ
ਕਈ ਵਾਰ ਹੇਠਾਂ ਜਾ ਉੱਧਰ ਬਾਥਰੂਮ 'ਚ ਕੰਮ ਹੁੰਦਾ ਇੱਧਰ ਵੀ।
ਸਾਰਿਆਂ ਨੂੰ ਪੁੱਛਦਾ, ਉਹ ਦੇਖਦਾ ਰਹਿੰਦਾ।
ਹਾਂਜੀ ਹਾਂ, ਦੇਖਦੇ ਰਹਿੰਦੇ ਸਾਰੇ ਨੂੰ।
ਉਦਣ ਪਰਸੋਂ ਮੈਂ ਅੰਦਰ ਤਾਂ ਜਦ ਤੈਨੂੰ ਪੁੱਛਿਆ ਵੀ ਸਰਬਜੀਤ ਕਿੱਥੇ ਹੈ, ਹਨਾ?
ਹਾਂਜੀ, ਧਿਆਨ ਰੱਖਦੇ ਸਾਰਿਆਂ ਦਾ।
ਠੀਕ ਹੈ, ਠੀਕ ਹੈ, ਮਾਂ ਬਾਪ ਦਾ ਫਰਜ਼ ਹੈ ਜਿੱਕਣਾ ਹੁਣ ਆਪਾਂ ਰੱਖਦੇ ਇਹਨਾਂ ਦਾ ਤੈਨੂੰ ਹੁਣ।
ਹਾਂਜੀ, ਨਹੀਂ ਅਮਨ ਨੂੰ ਵੀ ਪੁੱਛਦੇ ਲੇਟ ਹੋ ਜਾਂਦਾ ਜੀ ਕਈ ਵਾਰ ਰਾਤ ਨੂੰ, ਵੀ ਐਂ ਵੀ ਦੇਖ ਕੇ ਪੈਂਦੇ ਸਾਰੇ ਵੀ ਹੈਗੇ ਪ੍ਰੋਪਰ।
ਹੂੰ ਹੂੰ ਦੇਖੋ ਬਾਈ, ਹੁਣ ਢਾਸਣਾ ਦਾ ਹੀ ਖੜੇ ਆ ਵੀ ਐਕਟਰ ਬਣੇ ਵੇ ਆ ਨਾ ਵੀਡੀਓ ਕਰਕੇ।
ਹਾਂਜੀ।
ਹੈਂ ਜਸ਼ਨ? ਜਸ਼ਨ, ਪੜ੍ਹਾਈ ਪੁੱਤ ਸਹੀ ਚੱਲਦੀ ਹੈ?
ਹਾਂਜੀ।
ਹਾਂ ਵੀ ਪੁੱਤ, ਤੇਰੀ ਪੜ੍ਹਾਈ ਸਹੀ ਚੱਲਦੀ?
ਹਾਂਜੀ।
ਦੇਖੋ ਬਾਈ ਜਸ਼ਨ, ਆਹ ਇੱਕ ਗੱਲ ਹੈ ਹਰਜੀਤ, Comment ਵੀ ਕਰਦੇ ਵੀ ਬੱਚੇ ਆ ਨਾ ਜਿਹੜੇ ਬਹੁਤ ਸਲੀਕੇ ਨਾਲ ਬੋਲਦੇ ਆ।
ਹਾਂਜੀ। ਹਾਂਜੀ, ਬਸ ਉਹੀ ਆ ਫਰਕ, ਜਿੱਦਾਂ ਮਾਂ ਬਾਪ ਬੋਲਦੇ ਆ ਜੀ ਫਿਰ ਉੱਦਾਂ ਹੀ ਬੱਚੇ ਘਰ 'ਚ ਤੇ ਹੀ ਸਿੱਖ ਜਾਂਦੇ ਆ।
ਨਹੀਂ ਚਲੋ ਇਹ ਵੀ ਹੈ, ਜਾਣੀ ਬੱਚਿਆਂ ਨੂੰ ਟੀਚਰ ਵੀ ਬਾਈ ਚੰਗੇ ਆ ਅਸੀਂ ਕਹਿੰਦੇ।
ਹਾਂਜੀ, ਟੀਚਰ ਵੀ, ਹਾਂਜੀ ਹਾਂਜੀ, ਆਪਾਂ ਖੁਦ ਇੰਨਾ ਟਾਈਮ ਨਹੀਂ ਦੇ ਪਾਉਂਦੇ ਬੱਚਿਆਂ ਨੂੰ ਜਿੰਨਾ ਟੀਚਰ ਇਹਨਾਂ ਨੂੰ ਸਪੈਂਡ ਕਰਦੇ।
ਹੂੰ, ਟੀਚਰਾਂ ਦੀ ਸਪੋਰਟ ਆ ਵੀ ਜਾਣੀ ਬੱਚਿਆਂ ਨੂੰ ਟੀਚਰ ਵੀ ਬਹੁਤ ਕੁਛ ਸਿਖਾਉਂਦਾ। ਚਲੋ ਅਸੀਂ ਵੀ ਕਹਿੰਦੇ ਵੀ ਜੀ ਕਹਿ ਕੇ ਬੁਲਾਓ, ਇਹ ਚੀਜ਼ ਦਾ ਫਰਕ ਤਾਂ ਹੈਗਾ ਇਹ।
ਹਾਂਜੀ
ਬਾਕੀ ਛੋਟੇ ਆ ਬੱਚੇ, ਹੌਲੀ ਹੌਲੀ ਸਮਝ ਜਾਣਾ ਇਹਨਾਂ ਨੇ।
ਹਾਂਜੀ, ਨਹੀਂ ਜਸ਼ਨ ਤਾਂ ਪਹਿਲਾਂ ਤੋਂ ਹੀ ਸਮਝਦਾਰ ਆ, ਪਰ ਪਰ ਥੋੜਾ ਜਿਹਾ ਟਾਈਮ ਲੱਗੂਗਾ।
ਕੋਈ ਨਹੀਂ, ਇਹਨੇ ਬੜਾ ਹੋ ਜਾਣਾ, ਇਹ ਹਲੇ ਨਿਆਣਾ ਹੈ ਨਾ।
ਹਾਂਜੀ, ਨਹੀਂ, ਇਹ ਸੁਧਾਰ ਕਾਫੀ ਹੋ ਗਿਆ ਜੀ ਅੱਗੇ ਨਾਲ ਤੇ।
ਹੁਣ ਯਾਰ ਨਿਆਣਾ ਤਾਂ ਨਾ ਤਾਹੀਆਂ ਬਾਕਾ ਕਰ ਲਿਆ ਬਾਲਾਂ ਦਾ।
ਹਾਂਜੀ ਹਾਂਜੀ
ਹੁਣ ਕਿਆ ਪਤਾ ਜੇ ਤੂੰ ਨਾ ਜਾਂਦੀ ਵੀ ਆ ਸਾਰਾ ਹੀ ਕੱਟ ਲੈਂਦਾ।
ਇਹ ਵੀ ਹੈ ਜੀ।
ਹਨਾ, ਕੋਈ ਪਤਾ ਨਹੀਂ।
ਜਦ ਹੁਣ ਆਏ ਪਤਾ ਲੱਗ ਗਿਆ ਨਾ ਵੀ ਨਹੀਂ ਚੱਕਣੀ ਮੈਂ।
ਹੂੰ ਚਲੋ ਆ ਜਾਓ, ਕੋਈ ਗੱਲ ਨਹੀਂ। ਲੋ ਬਾਈ, ਧੰਨਵਾਦ ਤੇਰਾ ਸਰਦਾਰਨੀ।
ਨਾ, ਧੰਨਵਾਦ ਜੀ, ਕੋਈ ਗੱਲ ਨਹੀਂ, ਇਹ ਤਾਂ ਕਰਮ ਆ ਜੀ ਮੇਰਾ।
ਹੈਂ ਤਾਂ ਬਾਈ ਕਰਮ ਹੈ, ਮੈਂ ਕਹਿੰਦਾ ਮੇਰਾ ਕਰਮ ਹੈ।
ਹਾਂਜੀ।
ਤੂੰ ਆਈ ਮੇਰੀ ਗਰੀਬੀ ਚੱਕ ਹੋਈ ਹੈ।
ਨਹੀਂ ਜੀ ਨਹੀਂ।
ਨਹੀਂ, ਸਾਰਿਆਂ ਦਾ ਹੀ ਆ।
ਹਾਂ ਕਿਆ ਐ ਤੇਰੇ ਜਸ਼ਨ ਨੇ ਲੱਖ ਰੁਪਏ ਦੀ ਗੱਲ ਕਹਿਤੀ, ਸਾਰਿਆਂ ਦਾ ਹੀ ਆ।
ਹਾਂਜੀ।
ਹਾਂਜੀ, ਹਰੇਕ ਦੀ ਆਪਣੀ ਆਪਣੀ ਜਗ੍ਹਾ ਜ਼ਰੂਰਤ ਆ ਜੀ। ਹੁਣ ਤੁਸੀਂ ਬਾਹਰ ਕਰਦੇ ਆ ਜੀ, ਫਿਰ ਮੈਂ ਘਰ ਕਰਦੀ ਆ, ਇੱਦਾਂ ਵੀ ਆਪਣੇ ਬੱਚੇ ਆ, ਇੰਜੋਏ ਕਰਦੇ ਲਾਈਫ ਆਪਣੀ, ਜਿਸ ਤਰ੍ਹਾਂ ਆਪਾਂ ਨੇ ਕਰੀ ਆਪਣੇ ਮਾਂ ਬਾਪ ਦੇ ਸਿਰ ਪਰ।
ਹਾਂ ਹਾਂ ਇੱਕ ਨਾ ਹੀ ਹੈ। ਚਲੋ ਬਾਈ, ਦਿਨ ਆ ਛਿਪਣ ਵਾਲਾ ਹੋ ਜਾਓ ਵੀ ਫਿਰ ਤਿਆਰ ਆਪਣਾ ਤੁਸੀਂ ਹੁਣ ਸਾਰੇ ਜਿਹੜਾ ਸਮਾਨ ਲੈ ਕੇ ਜਾਣਾ ਉਹ ਆਪਣਾ ਤਿਆਰ ਕਰ ਲੈ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਬਾਈ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ।
ਧੰਨਵਾਦ।